ਕਿਤਾਬ-ਜੋ ਤੁਰਦੇ ਹਨ, ਕਵੀ ਨਵਤੇਜ ਭਾਰਤੀ। ਅੱਜ ਆਪਾਂ ਇਸ ਖੂਬਸੂਰਤ ਕਿਤਾਬ ਚੋਂ ਚਾਰ ਕਵਿਤਾਵਾਂ ਪੜ੍ਹਾਂਗੇ, ਚਾਰ ਛੋਟੀਆਂ ਕਵਿਤਾਵਾਂ। ਪਹਿਲੀ ਕਵਿਤਾ ਹੈ ਉਦਾਸ ਸਮਿਆਂ ਵਿੱਚ। ਉਦਾਸ ਸਮਿਆਂ ਵਿੱਚ ਵੀ ਜੁਗਨੂੰ ਲੋ ਕਰਦੇ ਹਨ, ਤਾਰੇ ਟਿਮਟਿਮਾਉਂਦੇ ਹਨ ਤੇ ਕਵੀ ਕਵਿਤਾ ਲਿਖਦੇ ਹਨ। ਉਦਾਸ ਸਮਿਆਂ ਵਿੱਚ ਵੀ ਘਾਹ ਦੀਆਂ ਤਿੜਾਂ ਉੱਗਦੀਆਂ ਹਨ, ਪੰਛੀ ਗਾਉਂਦੇ ਤੇ ਫੁੱਲ ਖਿੜਦੇ ਹਨ। ਉਦਾਸ ਸਮਿਆਂ ਵਿੱਚ ਵੀ ਲੋਕ ਸੁਪਨੇ ਲੈਂਦੇ ਹਨ, ਦਰਿਆ ਵਗਦੇ ਹਨ ਤੇ ਸੂਰਜ ਚੜ੍ਹਦਾ ਹੈ। ਕਵਿਤਾ ਹੈ ਅਨੁਵਾਦਕ। ਮੈਂ ਉਹੀ ਗੱਲਾਂ ਲਿਖਦਾ ਹਾਂ ਜਿਹੜੀਆਂ ਪੌਣ ਦੱਸਦੀ ਹੈ, ਬਿਰਛ ਬੋਲਦੇ ਹਨ। ਉਹੀ ਬਾਤਾਂ ਪਾਉਂਦਾ ਹਾਂ ਜਿਹੜੀਆਂ ਤਾਰੇ ਸੁਣਾਉਂਦੇ ਹਨ, ਪੰਛੀ ਗੁਣਗੁਣਾਉਂਦੇ ਹਨ। ਉਹੀ ਵਾਕ ਲਿਖਦਾ ਹਾਂ ਜੋ ਦਰਿਆ ਲਿਖਵਾਉਂਦੇ ਹਨ, ਪਹਾੜ ਉਚਰਦੇ ਹਨ। ਮੈਂ ਧਰਤੀ ਦਾ ਅਨੁਵਾਦਕ ਹਾਂ, ਅੰਬਰ ਦਾ ਦੁਭਾਸ਼ੀਆ ਹਾਂ। ਵਾਹ! ਕਵਿਤਾ ਹੈ ਜੋ ਤੁਰਦੇ ਹਨ। ਤੁਰਦਾ ਤੁਰਦਾ ਜੇ ਕਦੇ ਮੈਂ ਖੜ੍ਹ ਜਾਵਾਂ ਤਾਂ ਮੇਰੇ ਪੈਰ ਉਹਨਾਂ ਨੂੰ ਦੇ ਦੇਣੇ ਜੋ ਤੁਰਦੇ ਹਨ, ਅੱਖਾਂ ਉਹਨਾਂ ਨੂੰ ਜੋ ਵੇਖਦੇ ਹਨ, ਦਿਲ ਉਹਨਾਂ ਨੂੰ ਜੋ ਪਿਆਰ ਕਰਦੇ ਹਨ। ਕਵਿਤਾ ਹੈ ਦੀਵੇ ਦਾ ਕਰਮ। ਮੈਂ ਚੁਰਸਤੇ ਵਿੱਚ ਦੀਵਾ ਜਗਾ ਦਿੱਤਾ ਹੈ। ਮੈਂ ਚੁਰਸਤੇ ਵਿੱਚ ਦੀਵਾ ਜਗਾ ਦਿੱਤਾ ਹੈ। ਦੀਵੇ ਦਾ ਕਰਮ ਰੌਸ਼ਨੀ ਦੇਣਾ ਹੈ, ਰਾਹ ਦੱਸਣਾ ਨਹੀਂ।